ਕੰਮ ਕੀ ਕਰਨਾ, ਦਾਲ ਬਣੀ ਆ, ਫੁਲਕੇ ਮੈਂ ਲਾਤੇ ਆ।
ਠੀਕ ਆ।
ਹਾਂ, ਭਿੰਡੀਆਂ ਥੋੜੀਆਂ ਜਿਹੀਆਂ ਤੋੜੀਆਂ ਵਾ ਤੇ ਚੱਲ ਉਹ ਨਵਦੀਪ ਨੇ ਰੋਟੀ ਖਾਣੀ ਆ, ਇਹ ਕੱਟ ਕੇ ਬਣਾ ਲਾ ਥੋੜੀਆਂ ਜਿਹੀਆਂ।
ਹਾਂਜੀ। ਚਲੋ ਠੀਕ ਆ, ਮੈਂ ਬਣਾ ਲੈਂਦੀ।
ਕੱਲੀ ਦਾਲ ਨਾਲ ਰੋਟੀ ਕੀ ਦੇਣੀ ਆ ਉਹਨੂੰ?
ਠੀਕ। ਮੈਂ ਨਾ ਭਿੰਡੀਆਂ ਨਾ ਕੱਟ ਕੇ ਧੋਤੀਆਂ ਐ, ਤੁਸੀਂ ਨਾ ਤੜਕਾ ਲਾ ਦਿਓ।
ਹਾਏ ਮੇਰੀ ਇਹ ਕਿਸਮਤ ਏ, ਆਹ ਕੀ ਕੀਤਾ ਈ ਓ? ਭਿੰਡੀਆਂ ਪਹਿਲਾਂ ਧੋ ਕੇ ਪੋਣੇ ਨਾਲ ਸਾਫ਼ ਕਰਕੇ ਫੇਰ ਕੱਟੀ ਦੀਆਂ ਹੁੰਦੀਆਂ ਵਾ। ਤੂੰ ਕੱਟ ਕੇ ਤੇ ਧੋਤੀਆਂ ਵਾ, ਇਹਦੀ ਸਬਜ਼ੀ ਕਿੱਦਾਂ ਬਣਾਉਣੀ ਆ?
ਮੈਨੂੰ ਇਹ ਕਿ ਸਬਜ਼ੀ ਧੋ ਕੇ ਖਾਈਦੀ ਆ।
ਦਾਲ ਬਣਾਈ ਸੀ ਤਾਂ ਆਟਾ ਗੁੰਨ ਕੇ ਤੇ ਮੈਂ ਫੁਲਕੇ ਵੀ ਲਾ ਲਏ।
ਆਹੋ। ਅੱਛਾ।
ਤੇ ਮੈਂ ਕਿਹਾ ਚੱਲ ਨਾ ਆਈ ਮੇਰੇ ਵੱਲ ਦੀਦੀ, ਕੋਈ ਕੰਮ ਕਰਨ ਵਾਲਾ ਹੈਗਾ ਤੇ ਮੈਨੂੰ ਦੱਸੋ, ਮੈਂ ਕਰ ਦਿੰਨੀ ਆ।
ਆਹੋ, ਮੈਨੂੰ ਪਤਾ ਲੱਗਾ ਸਬਜ਼ੀ ਬੜੀ ਸਵਾਦ ਬਣੀ ਭਿੰਡੀਆਂ ਦੀ ਅੱਜ।
ਆਹ ਵੇਖ ਲੈ ਆਪਣੀ ਨਿੱਕੀ ਭਾਬੀ ਦੇ ਕੰਮ, ਆਹ ਬਣਨਾ ਹੀ ਤੇਰੇ ਵਾਸਤੇ ਪਕਵਾਨ।
ਗੱਲ ਤੇ ਤੇਰੀ ਠੀਕ ਆ ਭਾਬੀ, ਪਰ ਜਦੋਂ ਤੁਸੀਂ ਜਾਂ ਅਸੀਂ ਕੋਈ ਮੰਮੀ, ਉਦੋਂ ਤੇ ਬੜੇ ਨੱਕ ਚਾੜਦਾ ਹੁੰਦਾ ਸੀ ਚੀਜ਼ਾਂ ਤੇ ਲੂਣ ਵੱਧ ਤੇ ਇਦਾਂ।
ਗੱਲ ਕੀ ਕਰਨੀ, ਹੁਣ ਤੁਹਾਡੇ ਸਾਹਮਣੇ ਹੀ ਆ, ਸਾਰਾ ਦਿਨ ਤੇ ਵਿਹਲੇ ਰਹਿੰਦੇ ਆ, ਤੇ ਮੈਂ ਸੋਚਣੀ ਕਿ ਸਕੂਲ 'ਚ ਨਾ ਟੀਚਿੰਗ ਦੀ ਜੋਬ ਲੈ ਲਾਂ।
ਏਦਾਂ ਕਰ, ਚੱਲੀ ਤੇ ਤੂੰ ਹੈਗੀ ਆ ਤੇ ਤੈਨੂੰ ਮੈਂ ਥੋੜੇ ਜਿਹੇ ਪੈਸੇ ਦਿੰਨੀ ਆ ਤੇ ਆਪਣੀ ਮਰਜ਼ੀ ਦਾ ਸੂਟ ਲੈ ਆ।
ਚੱਲ ਫੁਲਕੇ ਤੇ ਲੱਥ ਗਏ ਆ ਹੁਣ।
ਦੀਦੀ।
ਹਾਂਜੀ।
ਕੋਈ ਕੰਮ ਹੈ ਤੇ ਦੱਸੋ, ਮੈਂ ਕਰਾਂ, ਮੈਂ ਫ੍ਰੀ ਹੀ।
ਕੰਮ ਕੀ ਕਰਨਾ, ਦਾਲ ਬਣੀ ਆ, ਫੁਲਕੇ ਮੈਂ ਲਾਤੇ ਆ।
ਠੀਕ ਆ।
ਹਾਂ, ਭਿੰਡੀਆਂ ਥੋੜੀਆਂ ਜਿਹੀਆਂ ਤੋੜੀਆਂ ਵਾ ਤੇ ਚੱਲ ਉਹ ਨਵਦੀਪ ਨੇ ਰੋਟੀ ਖਾਣੀ ਆ, ਇਹ ਕੱਟ ਕੇ ਬਣਾ ਲਾ ਥੋੜੀਆਂ ਜਿਹੀਆਂ।
ਹਾਂਜੀ। ਚਲੋ ਠੀਕ ਆ, ਮੈਂ ਬਣਾ ਲੈਂਦੀ।
ਕੱਲੀ ਦਾਲ ਨਾਲ ਰੋਟੀ ਕੀ ਦੇਣੀ ਆ ਉਹਨੂੰ?
ਠੀਕ ਆ ਦੀਦੀ।
ਆਹ ਲੱਲਾ ਕਰਦ ਤੇ ਕੱਟ ਕੇ ਨਾ ਇਹਨਾਂ ਨੂੰ ਤੜਕਾ ਲਾ।
ਚਲੋ ਠੀਕ ਆ, ਮੈਂ ਕੋਈ ਨਹੀਂ, ਮੈਂ ਬਣਾ ਲੈਂਦੀ।
ਚੱਲ ਠੀਕ ਆ।
ਲੈ ਭਿੰਡੀਆਂ ਕੱਟੀਆਂ ਗਈਆਂ, ਚੱਲ ਮੈਂ ਹੁਣ ਇਹਨਾਂ ਨੂੰ ਧੋ ਹੀ ਲਵਾਂ। ਟੋਕਰੀ ਵੀ ਨਹੀਂ ਪਤਾ ਇੱਥੇ ਕੋਈ, ਚੱਲ ਕੋਈ ਨਹੀਂ। ਦੀਦੀ।
ਹਾਂਜੀ।
ਮੈਂ ਨਾ ਭਿੰਡੀਆਂ ਨਾ ਕੱਟ ਕੇ ਧੋਤੀਆਂ ਐ, ਤੁਸੀਂ ਨਾ ਤੜਕਾ ਲਾ ਦਿਓ।
ਚੱਲ ਠੀਕ ਆ, ਕੋਈ ਗੱਲ ਨਹੀਂ, ਮੈਂ ਲਾ ਦਿੰਨੀ ਤੜਕਾ। ਤੂੰ ਨੀ ਕਦੀ ਭਿੰਡੀਆਂ ਬਣਾਈਆਂ?
ਨਹੀਂ, ਮੈਂ ਨਾ ਤੜਕਾ ਨਹੀਂ ਕਦੀ ਲਾਇਆ, ਤੇ ਮੈਨੂੰ ਜਦ ਦੱਸ ਦਿਓ ਤੇ ਤਾਂ ਮੈਂ ਲਾ ਦਿੰਨੀ ਆ।
ਚੱਲ ਆ ਤੈਨੂੰ ਮੈਂ ਦੱਸਾਂ।
ਠੀਕ ਹੈ ਦੀਦੀ। ਦੀਦੀ।
ਹਾਏ ਮੇਰੀ ਇਹ ਕਿਸਮਤ ਏ, ਆਹ ਕੀ ਕੀਤਾ ਈ ਓ? ਭਿੰਡੀਆਂ ਪਹਿਲਾਂ ਧੋ ਕੇ ਪੋਣੇ ਨਾਲ ਸਾਫ਼ ਕਰਕੇ ਫੇਰ ਕੱਟੀ ਦੀਆਂ ਹੁੰਦੀਆਂ ਵਾ। ਤੂੰ ਕੱਟ ਕੇ ਤੇ ਧੋਤੀਆਂ ਵਾ, ਇਹਦੀ ਸਬਜ਼ੀ ਕਿੱਦਾਂ ਬਣਾਉਣੀ ਆ?
ਮੈਨੂੰ ਇਹ ਕਿ ਸਬਜ਼ੀ ਧੋ ਕੇ ਖਾਈਦੀ ਆ।
ਹਾਏ ਹਾਏ, ਧੋ ਕੇ ਖਾਈਦੀ ਆ, ਸਬੂਤੀਆਂ ਨੂੰ ਧੋਈਦਾ ਹੁੰਦਾ ਵਾ, ਫੇਰ ਉਹਨੂੰ ਪੋਣੇ ਨਾਲ ਚੰਗੀ ਤਰ੍ਹਾਂ ਸਾਫ਼ ਕਰੀਦਾ ਵਾ, ਫੇਰ ਕੱਟੀ ਦੀਆਂ ਵਾ।
ਦੀਦੀ, ਮੈਂ ਨਾ ਕਦੀ ਬਣਾਈਆਂ ਨਹੀਂ ਸੀ ਤੇ ਮੈਨੂੰ ਪਤਾ ਨਹੀਂ ਲੱਗਾ।
ਹਾਏ ਹਾਏ, ਜੇ ਕਦੇ ਤੂੰ ਬਣਾਈਆਂ ਨਹੀਂ ਸੀ ਤੇ ਬਣਾਉਂਦਿਆਂ ਵੀ ਨਹੀਂ ਵੇਖਿਆ? ਘਰ ਮੰਮੀ ਨਹੀਂ ਬਣਾਉਂਦੇ ਹੁੰਦੇ?
ਪਰ ਮੈਂ ਰਸੋਈ 'ਚ ਹੀ ਨਹੀਂ ਗਈ ਕਦੀ, ਮੈਂ ਤੇ ਬਸ ਪੜ੍ਹਦੀ ਹੁੰਦੀ ਸੀ ਬਾਹਰ ਜਾ।
ਰੋਟੀ ਤਾਂ ਪਕਾ ਕੇ ਦੀ ਖਾਣੀ ਪੈਣੀ ਆ ਨਾ, ਪੜ੍ਹਾਈ ਥੋੜਾ ਖਾਣੀ ਆ। ਆ ਹੁਣ ਕਿਹਦੇ ਸਿਰ 'ਚ ਮਾਰਾਂ ਮੈਂ?
ਕੋਈ ਨਾ, ਮੈਂ ਦੁਬਾਰਾ ਹੋਰ ਮੈਨੂੰ ਦੇ ਦਿਓ ਭਿੰਡੀਆਂ, ਮੈਂ ਲਾਗੇ ਤੁਸੀਂ ਖੜੇ ਹੋ ਜਾਓ, ਮੈਂ ਕੱਟ ਕੇ ਬਣਾ ਦੂੰਗੀ।
ਹੁਣ ਮੈਂ ਕਿੱਥੋਂ ਲਿਆਵਾਂ ਭਿੰਡੀਆਂ? ਇੰਨੀਆਂ ਕੁ ਤਾਂ ਲਾਈਆਂ ਸੀ ਆਪਣੀਆਂ, ਇੰਨੀਆਂ ਕੁ ਹੈਗੀਆਂ ਸੀ।
ਉਹ ਦੀਦੀ, ਕੰਮ ਨਾ ਕੀਤਾ ਹੋਵੇ ਨਾ ਫਿਰ ਨਹੀਂ ਉਹ ਪਤਾ ਲੱਗਦਾ। ਹੁਣ ਤੁਸੀਂ ਜ਼ਿਆਦਾ ਗੁੱਸੇ ਨਾ ਹੋਵੋ ਤੇ ਮੈਨੂੰ ਗਾਂਹ ਤੋਂ ਮੈਂ ਤੁਹਾਨੂੰ ਪੁੱਛ ਲਿਆ ਕਰੂੰਗੀ, ਤੁਸੀਂ ਲਾਗੇ ਖੜੇ ਹੋ ਜਾਇਆ ਕਰੋ ਨਾ ਮੇਰੇ।
ਚੱਲ ਕੋਈ ਗੱਲ ਨਹੀਂ, ਹੁਣ ਮੈਂ ਨਾ ਦਾਲ ਕੱਲੀ ਨਾਲ ਹੀ ਰੋਟੀ ਫੜਾ ਦਿੰਨੀ ਉਹਨਾਂ ਨੂੰ, ਹੋਰ ਕੀ ਆ, ਗੱਲਾਂ ਤਾਂ ਉਹਨੇ ਕਰਨੀਆਂ ਹੀ ਆ, ਉਹ ਫਿਰ ਮੈਨੂੰ ਸੁਣਨੀਆਂ ਪੈਣੀਆਂ। ਜਾ ਜਾ ਕੇ ਕਰ ਲਾ ਹੋਰ ਕੋਈ ਕੰਮ।
ਚਲੋ ਕੋਈ ਨਹੀਂ। ਠੀਕ ਆ ਦੀਦੀ।
ਆ ਵੇਖ ਲੈ ਇਹਦੀ ਪੜ੍ਹਾਈ, ਭਿੰਡੀਆਂ ਦੇ ਨਿੱਕੇ ਨਿੱਕੇ ਨਿਆਣੇ ਬਣਾ ਲੈਂਦੇ ਆ। ਤੈਨੂੰ ਕਚੱਜੀਏ ਇੰਨਾ ਵੀ ਨਹੀਂ ਪਤਾ ਵੀ ਪਹਿਲਾਂ ਧੋ ਕੇ ਤੇ ਫਿਰ ਕੱਟੀ ਦੀਆਂ ਵਾ। ਤੇਰੇ ਵਾਲੀ ਤੋਂ ਹੀ ਹੱਦ ਹੋਈ ਆ। ਮੈਂ ਕਦੀ ਕੰਮ ਨਹੀਂ ਕੀਤਾ, ਤੂੰ ਕੰਮ ਨਹੀਂ ਕੀਤਾ ਤਾਂ ਅਸੀਂ ਕਿਹੜਾ ਪਿੱਛੇ ਚੌਂ ਘਰਾਂ ਦਾ ਕੰਮ ਰੱਖਿਆ ਸੀ, ਆਪਣੇ ਘਰੋਂ ਹੀ ਸਿੱਖ ਕੇ ਆਏ ਆ। ਹੱਦ ਵਾਲੀ ਗੱਲ ਵਾ।
ਪਤਾ ਨਹੀਂ ਟਾਈਮ ਹੀ ਬੜਾ ਹੋ ਗਿਆ ਵਾ, ਰੋਟੀ ਬਣਾਈ ਕਿ ਨਹੀਂ ਅਜੇ ਬਣਾਈ? ਮੈਨੂੰ ਤੇ ਭੁੱਖ ਲੱਗੀ ਆ। ਅਜੇ ਕੋਈ ਮੈਨੂੰ ਦੱਸਿਆ ਹੀ ਨਹੀਂ ਕਿਸੇ ਨੇ, ਆਵਾਜ਼ ਹੀ ਨਹੀਂ ਮਾਰੀ ਵੀ ਰੋਟੀ ਬਣ ਗਈ ਆ।
ਮੰਮੀ, ਨਵਦੀਪ ਕਿੱਥੇ ਗਈ ਆ?
ਪਤਾ ਨਹੀਂ ਕਿੱਥੇ ਗਈ ਆ, ਕਿਤੇ ਬਾਹਰ ਹੀ ਹੋਊਗੀ।
ਅੱਛਾ ਅੱਛਾ।
ਤੇ ਮੈਂ ਤਾਂ ਰੋਟੀ ਉਡੀਕਣ ਡਈ ਆ, ਅਜੇ ਤਾਂ ਕੁਛ ਨਹੀਂ ਕੀਤਾ ਰੋਟੀ ਪਾਣੀ ਦਾ ਪ੍ਰੋਗਰਾਮ।
ਹਾਏ ਹਾਏ ਮੰਮੀ, ਕੀ ਤੁਹਾਨੂੰ ਮੈਂ ਦੱਸਾਂ, ਦਾਲ ਬਣਾਈ ਸੀ ਤਾਂ ਆਟਾ ਗੁੰਨ ਕੇ ਤੇ ਮੈਂ ਫੁਲਕੇ ਵੀ ਲਾ ਲਏ।
ਆਹੋ। ਅੱਛਾ।
ਤੇ ਮੈਂ ਕਿਹਾ ਚੱਲ ਨਾ ਆਈ ਮੇਰੇ ਵੱਲ, ਦੀਦੀ ਕੋਈ ਕੰਮ ਕਰਨ ਵਾਲਾ ਹੈਗਾ ਤੇ ਮੈਨੂੰ ਦੱਸੋ, ਮੈਂ ਕਰ ਦਿੰਨੀ ਆ।
ਅੱਛਾ।
ਮੈਂ ਕਿਹਾ ਕਰਨਾ ਕੀ ਆ, ਆ ਭਿੰਡੀਆਂ ਥੋੜੀਆਂ ਜਿਹੀਆਂ ਮੈਂ ਤੋੜੀਆਂ ਵਾ, ਕੱਟ ਕੇ ਤੇ ਇਹਨਾਂ ਨੂੰ ਤੜਕਾ ਲਾ ਲਾ। ਚੱਲ ਹੁਣ ਕੁੜੀ ਆਈ ਆ, ਦੋ ਸਬਜ਼ੀਆਂ ਚਾਹੀਦੀਆਂ ਵਾ।
ਹਾਂ। ਆਹੋ।
ਤੇ ਮੰਮੀ ਉਹਨੇ ਕਚੱਜੀ ਨੇ ਕੀ ਕੀਤਾ, ਭਿੰਡੀਆਂ ਕੱਟ ਕੇ ਨਾ ਤੇ ਉਹਨਾਂ ਨੂੰ ਧੋਤਾ, ਤੇ ਨਹੁੰ ਤੁਹਾਡੀ ਅੱਜ ਤੁਹਾਡੇ ਵਾਸਤੇ ਨਾ ਤਰੀ ਵਾਲੀਆਂ ਭਿੰਡੀਆਂ ਬਣਾਉਣ ਲੱਗੀ।
ਹੂੰ।
ਮੈਨੂੰ ਤਾਂ ਹਾਸਾ ਆਉਣ ਡਿਆ ਵਾ।
ਦਫਾ ਕਰ ਪਰੇ ਆ, ਦੱਸ ਭਿੰਡੀਆਂ ਕੌਣ ਕੱਟ ਕੇ ਧੋਂਦਾ? ਉਹ ਤੇ ਪਹਿਲੋਂ ਧੋ ਕੇ ਫਿਰ ਉਹਨਾਂ ਨੂੰ ਸੁਕਾ ਕੇ ਕੱਪੜੇ ਨਾਲ ਸਾਫ਼ ਕਰੀਦਾ, ਫੇਰ ਉਹ ਚੀਰੀ ਦੀਆਂ ਨੇ।
ਮੈਂ ਕਿਹਾ ਵੇਖਣ ਵਾਲਾ ਕੰਮ ਵਾ, ਉਹ ਅੰਤਰੀਆਂ ਲੇਸਾਂ ਛੱਡਣ ਡਈਆਂ ਤੇ ਆਂਦੀ ਦੀਦੀ ਹੁਣ ਤੜਕਾ ਤੁਸੀਂ ਲਾ ਦਿਓ। ਮੈਂ ਹੁਣ ਇਹ ਤੇਰੇ ਸਿਰ 'ਚ ਮਾਰਾਂ, ਕੀ ਤੜਕਾ ਇਹਨਾਂ ਨੂੰ ਲਾਵਾਂ ਮੈਂ?
ਨਹੀਂ, ਆਹ ਉਹ ਭਿੰਡੀਆਂ ਖਾਣ ਵਾਲੀਆਂ ਨੇ ਕੋਈ ਆਹ ਜਿਹਨੂੰ ਤੜਕਾ ਲਾਉਣਾ ਵਾ? ਉਹ ਤਾਂ ਤੜਕਾ ਵੀ ਖਰਾਬ ਕਰਨਾ।
ਇਹ ਨਾ ਮੈਂ ਕਿਹਾ ਮੇਰੀ ਸੁਣ ਗੱਲ, ਤੂੰ ਕਦੀ ਬਣਾਈਆਂ ਨਹੀਂ ਸੀ, ਤੇਰੀ ਮੰਮੀ ਦੇ ਘਰ ਸਬਜ਼ੀ ਬਣਾਉਂਦੀ ਹੋਊ, ਕਦੇ ਤੂੰ ਵੇਖਿਆ ਵੀ ਨਹੀਂ ਵੀ ਕਿੱਦਾਂ ਬਣਾਉਂਦੀ ਆ।
ਹੂੰ।
ਨਹੀਂ ਦੀਦੀ, ਮੈਂ ਨਾ ਪੜ੍ਹਦੀ ਰਹੀ ਆ, ਤੁਸੀਂ ਗੁੱਸੇ ਨਾ ਹੋ, ਭਿੰਡੀਆਂ ਹੋਰ ਲਿਆ ਦਿਓ ਤੇ ਮੇਰੇ ਲਾਗੇ ਖਲੋ ਜਾਓ। ਤੇ ਮੈਂ ਕਿਹਾ ਭਿੰਡੀਆਂ ਦਾ ਕਿਹੜਾ ਬਾਗ ਲਾਇਆ ਵਾ, ਚਾਰ ਤੇ ਬੂਟੇ ਆ, ਉਹ ਮੈਂ ਤੋੜ ਕੇ ਲੈ ਆਈ ਤੇਰੇ ਵਾਸਤੇ ਵੀ ਚੱਲ ਬਣਾ ਦੂੰਗੀ।
ਬਾਗ ਲਾਇਆ। ਆਹ।
ਮੰਮੀ ਇਹਨੂੰ ਕੰਮ ਕੋਈ ਵੀ ਨਹੀਂ ਆਉਂਦਾ, ਕਿੱਦਾਂ ਕੰਮ ਚੱਲੂਗਾ?
ਇਹ ਮੈਂ ਤੇ ਅੱਗੇ ਸੋਚਨੀ ਆ ਵੀ ਇਹਦੀ ਮਾਂ ਨੇ ਇਹਨੂੰ ਕੋਈ ਕੰਮ ਦੱਸਿਆ ਨੀ। ਪੜ੍ਹਾਈ ਵੀ ਕੁੜੀਆਂ ਕਰਦੀਆਂ ਨੇ, ਕੁੜੀਆਂ ਕੰਮ ਵੀ ਸਾਰਾ ਕਰਦੀਆਂ, ਚੌਂਕੇ ਦਾ, ਰੋਟੀ ਪਾਣੀ ਦਾ ਸੋਹਣਾ ਬਣਾਉਂਦੀਆਂ ਨੇ। ਇਹ ਨੀ ਗੱਲ ਵੀ ਨਹੀਂ।
ਮੰਮੀ ਅੱਜ ਕੱਲ ਤੇ ਫੋਨਾਂ ਤੇ ਸਭ ਕੁਝ ਦੱਸ ਦਿੰਦੇ ਆ।
ਆਹੋ।
ਜੇ ਨਾ ਖਾਣੇ ਦੇ ਵਿੱਚ ਅਕਲ ਹੋਏ ਤਾਂ ਫੋਨ ਖੋਲ ਕੇ ਕੱਢ ਲੇ ਵੀ ਭਿੰਡੀਆਂ ਕਿੱਦਾਂ ਬਣਾਉਣੀਆਂ ਵਾ, ਤੇ ਮਿੰਟੋ ਮਿੰਟ ਹੀ ਲੋਕੀ ਨਿਆਣੇ ਬਣਾ ਲੈਂਦੇ ਅੱਜ ਕੱਲ ਤੇ।
ਆਹ ਫੋਨ 'ਚ ਪਤਾ ਲੱਗ ਜਾਂਦਾ ਸਭ ਕੁਛ, ਜਿਹੜੀ ਚੀਜ਼ ਹੁਣ ਤੇ ਲੋਕੀ ਫੋਨ ਖੋਲ ਲੈਂਦੀਆਂ ਨੇ, ਵੇਖ ਲੈਂਦੀਆਂ ਨੇ, ਜਿੱਦਾਂ ਚੀਜ਼ ਬਣਨੀ ਉਦਾਂ ਬਣਾ ਲੈਂਦੀਆਂ ਵੇਖ ਕੇ। ਤੇ ਇਹਨੂੰ ਚੱਜ ਹੀ ਨਹੀਂ, ਪੜ੍ਹੀ ਕਾਹਦੀ ਐ ਇਹ?
ਆਹੋ ਤਿਆਰ ਬਿਆਰ ਮਨੇਰੇ ਹੋ ਗਈ ਆ ਤੇ ਬਸ ਜੀ ਇਹਨੇ ਨਾ ਹੁਣ ਅੰਦਰ ਬਹਿ ਜਾਣਾ ਵਾ, ਹੁਣ ਦੀਦੀ ਫੇਰ ਬਣਾਵੇ ਕੁਛ ਨਾ ਕੁਛ ਤੇ ਚੱਲ ਫੇਰ ਰੋਟੀ ਖਾਣੀ ਆ।
ਆਹੋ, ਹੁਣ ਗੱਲ ਬਣ ਗਈ ਫੇਰ। ਚਲੋ ਜੀ, ਜਾਣ ਕੇ ਕੰਮ ਖਰੇ ਖਰਾਬ ਕਰਦੀ ਆ ਕਿ ਜਾਂ ਉਦਾਂ ਹੀ ਚਾਅ ਜੀ ਹੈ ਨੀ ਕਿਤੇ ਚੌਂਕੇ 'ਚ ਵੜੀ ਨੀ ਕਿਤੇ।
ਕੀ ਪਤਾ ਕੀ ਕਰਦੀ ਫਿਰਦੀ ਆ, ਮੈਨੂੰ ਤੇ ਆਪ ਇੱਥੇ ਬੜਾ ਗੁੱਸਾ ਚੜਦਾ ਵਾ।
ਪਰ ਨਹੀਂ, ਇਹ ਗਲਤ ਗੱਲ ਵਾ, ਮਾਵਾਂ ਦਾ ਫਰਜ਼ ਹੁੰਦਾ ਵਾ, ਧੀ ਪੁੱਤ ਪੜ੍ਹਦਾ ਵੀ ਆ ਤੇ ਕੰਮ ਵੀ ਸਿਖਾਲਣਾ ਪੈਂਦਾ ਉਹਨੂੰ। ਰੋਟੀ ਨੀ ਖਾਣੀ?
ਚੱਲ ਹੁਣ ਫਿਰ ਮੈਂ ਨਾ ਹੋਰ ਕੁਛ ਵੇਖ ਲਾਂ ਨਾਲ, ਮਕਰੋਨੀ ਪਈ ਆ, ਉਹ ਬਣਾ ਲੈਣੀ ਆ।
ਵੇਖ ਵੇਖ ਲਾ ਫਿਰ ਜੇ ਹੁਣ ਕੁਛ ਹੋਰ ਹੈਗਾ ਤੇ ਬਣਾ ਲਾ, ਨਹੀਂ ਤੇ ਫਿਰ ਹਾਂ ਹੁਣ ਤੇ ਲਾ ਲਾ ਉਹਨੇ ਜਾਣ ਕੇ ਖਰਾਬ ਕੀਤਾ ਹੋਣਾ।
ਆਹ ਮੈਨੂੰ ਤਾਂ ਹੁਣ ਬਣਾਉਣਾ ਹੀ ਪੈਣਾ ਵਾ, ਉਹਨੇ ਤਾਂ ਹੁਣ ਆਪਣੇ ਗਲੋਂ ਫਾਹ ਲਾਤਾ, ਰੋਟੀ ਤਾਂ ਹੁਣ ਖਵਾਉਣੀ ਕਿ ਨਹੀਂ? ਹੂੰ।
ਆਹ ਤੇ ਕਦੀ ਨੀ ਕਿਤੇ ਸੁਣੀ ਗੱਲ ਆ, ਨਵਾਂ ਹੀ ਕੰਮ ਵੇਖ ਲਿਆ, ਭਿੰਡੀਆਂ ਚੀਰ ਕੇ ਤੇ ਫੇਰ ਧੋਣੀਆਂ, ਉਹ ਤੇ ਆਉਂ ਲੇਸਾਂ ਛੱਡਦੀਆਂ ਹੋਣੀਆਂ ਨੇ ਏਦਾਂ। ਦੱਸ ਉਹ ਖਾਣ ਵਾਲੀਆਂ ਨੇ? ਦਫਾ ਕਰ ਪਰੇ, ਸੁੱਟ ਕੂੜੇ ਤੇ ਉਹਨਾਂ ਨੂੰ। ਇਹੋ ਜਿਹੀਆਂ ਭਿੰਡੀਆਂ ਖਾਣੀਆਂ ਨੇ। ਆਹ ਆ ਜਾ ਪੁੱਤ।
ਮੰਮੀ, ਰੋਟੀ ਨਹੀਂ ਬਣੀ, ਮੈਨੂੰ ਤਾਂ ਭੁੱਖ ਬੜੀ ਲੱਗੀ ਆ।
ਨੀ ਧੀਏ, ਰੋਟੀ ਕੀ ਬਣਨੀ ਆ, ਮੈਂ ਤੇ ਆਪ ਰੋਟੀ ਡੀਕਣ ਡਈ ਆ।
ਹਾਂ।
ਤੇ ਉਹਨੂੰ ਵੱਡੀ ਨੂੰ ਪੁੱਛਿਆ ਸੀ ਮੈਂ, ਅੱਗੇ ਇੱਥੇ ਆਈ ਸੀ, ਤੇ ਮੈਂ ਕਿਹਾ ਪੁੱਤ ਰੋਟੀ ਬਣੀ ਨੀ ਅੱਜ, ਕੀ ਗੱਲ ਵਾ, ਅੱਜ ਬੜੀ ਰੋਟੀ ਲੇਟ ਕਰਤੀ ਤੂੰ, ਮੈਨੂੰ ਤੇ ਆਪ ਭੁੱਖ ਲੱਗੀ ਆ। ਆਂਦੀ ਆ ਵੀ ਰੋਟੀ ਮੰਮੀ ਕੀ ਮੈਂ ਲਿਆਵਾਂ? ਉਹਨੂੰ ਮੈਂ ਆਂਦੀ, ਮੈਨੂੰ ਆਂਦੀ ਮੈਨੂੰ ਕੋਈ ਕੰਮ ਦੱਸ।
ਅੱਛਾ।
ਤੇ ਉਹ ਆਂਦੀ ਮੈਂ ਕੰਮ ਕੀ ਦੱਸਣਾ, ਰੋਟੀਆਂ ਮੈਂ ਪਕਾ ਲਈਆਂ, ਦਾਲ ਬਣਾ ਲਈ, ਸਭ ਕੁਝ ਕਰ ਲਿਆ। ਤੇ ਫਿਰ ਮੈਂ ਉਹਨੂੰ ਆਖਿਆ ਵੀ ਚੱਲ ਆਹ ਭਿੰਡੀਆਂ ਨੇ ਮੈਂ ਲਿਆਂਦੀਆਂ ਤੋੜ ਕੇ, ਤੇ ਇਹ ਤੂੰ ਚੀਰ ਕੇ ਤੇ ਬਣਾ ਲਾ। ਉਹਨੇ ਭਿੰਡੀਆਂ ਚੀਰ ਕੇ ਤੇ ਫੇਰ ਪਾਣੀ 'ਚ ਧੋਤੀਆਂ। ਕਦੀ ਭਿੰਡੀਆਂ ਚੀਰ ਕੇ ਵੀ ਕੋਈ ਧੋਂਦਾ ਵਾ?
ਤੇ ਉਹ ਤੇ ਸਬਜ਼ੀ ਉਹ ਖਾਣ ਜੋਗੀ ਥੋੜੀ ਰਹਿਣੀ ਆ।
ਖਾਣ ਜੋਗੀ ਛੱਡ ਕੇ ਉਹ ਤੇ ਰਿੰਨਣ ਵਾਲੀ ਵੀ ਨਹੀਂ ਰਹਿ ਗਈ, ਉਹ ਤੇ ਭਿੰਡੀਆਂ ਚੀਰੀਆਂ 'ਚ ਧੋਤੇ ਹੋਣ ਤੇ ਉਹ ਤੇ ਆਉਂ ਲੇਸਾਂ ਛੱਡਦੀਆਂ।
ਆਹੋ, ਉਹੀ ਕਿਹਾ ਨਾ, ਉਹ ਤੇ ਖਾਣ ਜੋਗੀ ਵੀ ਨਹੀਂ ਰਹਿੰਦੀ।
ਉਹ ਮੈਨੂੰ ਦੱਸ ਗਈ ਆ ਵਿਚਾਰੀ ਰਮਨ ਵੀ ਆਹ ਕੰਮ ਕੀਤਾ ਹੀ ਇਹਨੇ, ਤੇ ਹੁਣ ਕੀ ਕਰਾਂ ਹੁਣ ਮੈਂ? ਫਿਰ ਆਂਦੀ ਕੁਛ ਨਾ ਕੁਛ ਬਣਾਵਾਂ ਹੁਣ ਹੋਰ, ਉਹ ਸੁੱਟਣੀ ਹੁਣ ਬਾਹਰ, ਉਹ ਕਿਹੜੀਆਂ ਖਾਣ ਵਾਲੀਆਂ। ਤੇ ਹੁਣ ਇਹ ਮਕਰੋਨੀ ਬਣਾ ਕੇ ਤੇ ਫੇਰ ਆਂਦੀ ਕੁੜੀ ਭੈਣ ਦੀਦੀ ਆਈ ਆ ਤੇ ਉਹਨੂੰ ਵੀ ਰੋਟੀ ਖਵਾ ਲੈਣੀ ਆ, ਤੇ ਉਹਨੂੰ ਮੈਂ ਕੀ ਕਰਾਂ ਹੁਣ ਇਹਦਾ?
ਹੈ ਨੀ ਕਾਹੇ ਜੋਗੀ,
ਤੇ ਮੈਂ ਕਿਹਾ ਚੱਲ
ਹੈ ਨੀ ਕਾਹੇ ਜੋਗੀ। ਮੰਮੀ, ਕੱਲ ਜਦੋਂ ਤੁਸੀਂ ਨਹਾਉਣ ਗਏ ਸੀ, ਮਗਰੋਂ ਮੈਂ ਚੰਗੀ ਕੀਤੀ ਫਿਰ ਠੰਡੀ ਇਹਨੂੰ, ਮੈਂ ਚੰਗੀਆਂ ਸੁਣਾਈਆਂ ਫਿਰ।
ਆਹੋ, ਫੇਰ ਬੋਲੀ ਨੀ ਫਿਰ?
ਬੋਲਣਾ ਕੀ ਆ, ਰੋਣ ਜਿਹੇ ਵਾਲੇ ਮੂੰਹ ਜੇ ਬਣਾ ਕੇ ਤੇ ਮੁੜ ਕੇ ਖੜੀ। ਮੈਂ ਜਾ ਚੱਲ ਜਾ ਅੰਦਰ, ਮੇਰੇ ਕੋਲ ਹੁਣ ਕੁਛ ਹੋਰ ਸੁਣੇਗੀ।
ਅੱਛਾ,
ਵਾਹਵਾ ਕੀਤੀ ਠੰਡੀ ਮੈਂ ਓਦਾਂ।
ਜਾਣ ਕੇ ਕਰਾਉਂਦੀ ਆ, ਚੱਜ ਹੋਵੇ ਤੇ ਏਦਾਂ ਕਰਾਵੇ ਹੀ ਨਾ। ਚੱਜ ਹੀ ਨੀ ਖਰੇ ਸਿੱਖਿਆ ਇਹਨੇ ਕੋਈ। ਇਹਨਾਂ ਨੇ ਕਦੀ ਭਿੰਡੀਆਂ ਪੇਕੇ ਬਣਾਈਆਂ ਨਾ ਹੋਣਗੀਆਂ ਇਹਦੀ ਮਾਂ ਨੇ।
ਬਣੀਆਂ ਬਣਾਈਆਂ ਹੀ ਖਾਧੀਆਂ ਹੋਣਗੀਆਂ। ਨਾ ਮਾਂ ਨੇ ਕਿਹਾ ਹੋਣਾ ਬਣਾਉਣ ਦਾ, ਨਾ ਇਹਨੇ ਕਿਹਾ ਹੋਣਾ ਕਿ ਮੈਂ ਵੀ ਸਿੱਖ ਲਾਂ।
ਕਿਤੇ ਬਣਾਉਂਦੀ ਨੂੰ ਵੀ ਵੇਖ ਲੈਂਦੀ ਜਾਂ ਮਾਂ ਹੀ ਚੱਜ ਦੱਸਦੀ ਵੀ ਕੁੜੀਏ ਤੂੰ ਬਗਾਨੇ ਘਰ ਜਾਣਾ ਵਾ ਤੇ ਉੱਥੇ ਕਿੱਦਾਂ ਕੋਈ ਚੀਜ਼ ਬਣਾਵੇਂਗੀ, ਆ ਇੱਧਰ ਵੇਖ ਏਦਾਂ ਬਣਾਈਦੀ ਆ ਚੀਜ਼, ਤੇ ਇਹਨੂੰ ਪਤਾ ਲੱਗਦਾ। ਕਿਤਾਬਾਂ ਹੀ ਫੋਲ ਛੜੀਆਂ ਬਸ, ਹੋਰ ਕੁਛ ਨੀ।
ਭਾਬੀ ਨੂੰ ਕਹਿ ਤੂੰ ਜਿਹੜੀ ਦਾਲ ਬਣਾਈ ਨਾ ਉਹੀ ਦੇ ਦੇ, ਉਹਦੀਆਂ ਭਿੰਡੀਆਂ ਉਹਨੂੰ ਹੀ ਖਾਣ ਨੂੰ ਦੇਈ, ਮੈਂ ਨੀ ਉਹ ਖਾਣੀਆਂ।
ਉਹ ਹੁਣ ਆਂਦੀ ਮੈਂ ਮਕਰੋਨੀ ਨਾਲ ਥੋੜੀ ਜਿਹੀ ਬਣਾ ਲੈਣੀ ਆ, ਹੁਣ ਕੀ ਕਰਾਂ, ਨਿਰੀ ਦਾਲ ਹੀ ਰਹਿਣ ਦੇਵਾਂ ਕੱਲੀ?
ਫਿਰ ਕੀ ਆ ਨਿਰੀ ਦਾਲ ਨੂੰ, ਉੱਥੇ ਕੀ ਆ, ਰੋਟੀ ਖਾਣੀ ਆ।
ਹਾਂ ਤਾਂ ਗੱਲ ਏਦਾਂ ਹੀ ਆ। ਤੇ ਚੱਲ
ਉਹਨੂੰ ਕਹਿ ਰਹਿਣ ਦੇਣੀ ਆ ਭਿੰਡੇ ਸੁੱਟਣੀਆਂ ਕੱਲ ਹੀ, ਉਹਨੂੰ ਕਹਿਣਾ ਸੀ ਇਹਨਾਂ ਉਹਨੂੰ ਰੋਟੀ ਖਵਾਏ, ਪਤਾ ਤੇ ਲੱਗੇ ਮੈਂ ਕੀ ਬਣਾਉਣੀ ਆ ਤੇ ਕਿੰਨੇ ਜੋਗੀ ਆ।
ਆਹ ਮੈਂ ਘਰ ਵਾਲੇ ਨੂੰ ਪਤਾ ਲੱਗ ਜੂ ਵੀ ਇਹੋ ਜਿਹੇ ਰੋਟੀ ਪਾਣੀ ਬਣਾਉਂਦੀ ਮੇਰੀ ਘਰ ਦੀ।
ਆਹੋ, ਤਾਂ ਹੀ ਕਿ ਉਹਨੂੰ ਦੋਵਾਂ ਜੀਆਂ ਨੂੰ ਇਹੀ ਦੇ, ਦਾਲ ਦੂਲ ਕੁਛ ਨਾ ਦੇ ਇਹਨਾਂ, ਉਹਨੂੰ ਕਿਹਾ ਵੀ ਤੇਰੇ ਨਾਲ ਦੀ ਨੇ ਬੜੀ ਵਧੀਆ ਸਬਜ਼ੀ ਬਣਾਈ, ਰੋਟੀ ਖਾਓ ਅੱਜ।
ਪਈਆਂ ਨੇ ਅਜੇ, ਆਖੇਗੀ ਆਪੇ। ਆਹ ਮੈਂ ਕਹਿਣਾ ਵੀ ਤੂੰ ਕਹਿ ਵੀ ਬਣਾ ਲਾ ਆਪਣੇ ਜੋਗੀ, ਦੋਵਾਂ ਜੀਆਂ ਜੋਗੀ ਬਣਾ ਲਓ ਤੂੰ, ਅਸੀਂ ਦਾਲ ਨਾਲ ਹੀ ਖਾ ਲਾਂਗੇ।
ਆਹੋ, ਆਪੇ ਦੋਵੇਂ ਖਾਂਦੇ ਰਹੇ, ਨਾਲੇ ਨਾਲੇ ਵੀਰ ਨੂੰ ਪਤਾ ਲੱਗ ਜਾਊ ਕਿ ਮੇਰੀ ਹੂਰ ਪਰੀ ਕਿੰਨਾ ਕੁ ਸਵਾਦ ਬਣਾਉਂਦੀ ਆ।
ਆਹ ਵਾਕਿਆ ਹੀ ਗੱਲ ਸੱਚੀ, ਏਦਾਂ ਹੀ ਕਰਨੇ ਆ।
ਆਹੋ, ਕਹਿੰਨੀ ਮੈਂ ਭਾਬੀ ਨੂੰ, ਮੈਂ ਕਹਿ ਕੇ ਆਉਣੀ ਜਰਾ।
ਹੁਣ ਉਹਨੇ ਬਣਾਉਣੀਆਂ ਨੀ।
ਕਿ ਰਹਿਣ ਦੇ ਉਹਨੂੰ ਕੋਈ ਬਣਾ ਜਰਾ।
ਚੱਲ ਏਦਾਂ ਕਰ, ਜਾਂ ਨਾ ਇਹ ਕਹਿ ਦੇ ਤੇ ਨਾ ਇਹ ਤੂੰ ਦਾਲ ਨਾਲ ਫਿਰ ਫੁਲਕਾ ਖਾ ਲੈ, ਜ਼ਿਆਦਾ ਭੁੱਖ ਲੱਗੀ ਆ ਤੇ।
ਆ ਮੈਂ ਭਾਬੀ ਨੂੰ ਕਹਿੰਨੀ ਗਰਮੀ ਅੱਗੇ ਬੜੀ, ਉਹਨੂੰ ਕਹਿਣਾ ਦਾਲ।
ਆਹੋ, ਨਹੀਂ ਮੇਰੇ ਲਈ ਵੀ ਦੋ ਫੁਲਕੇ, ਮੇਰੇ ਲਈ ਵੀ ਦੋ ਪਾ ਲਿਆਵੀਂ ਫੁਲਕੇ ਦਾਲ ਪਾ ਕੇ।
ਕੋਈ ਨੀ, ਮੈਂ ਲਿਆਉਣੀ।
ਆਹ ਏਦਾਂ ਹੀ ਖਾ ਲਾਂਗੇ, ਕੋਈ ਗੱਲ ਨੀ।
ਭਾਬੀ,
ਕੀ ਬਣਾਵਾਂ? ਆ ਜਾ ਬਾਊ।
ਹੁਣ ਹੋਰ ਕੀ ਰਿੰਨਣ ਲੱਗੇ ਹੋ?
ਮੈਂ ਕਿਹਾ ਮਕਰੋਨੀ ਥੋੜੀ ਜਿਹੀ ਬਣਾ ਲੈਣੀ ਤੇਰੇ ਵਾਸਤੇ।
ਆਹੋ, ਮੈਨੂੰ ਪਤਾ ਲੱਗਾ ਸਬਜ਼ੀ ਬੜੀ ਸਵਾਦ ਬਣੀ ਭਿੰਡੀਆਂ ਦੀ ਅੱਜ।
ਆਹ ਵੇਖ ਲੈ ਆਪਣੀ ਨਿੱਕੀ ਭਾਬੀ ਦੇ ਕੰਮ, ਆਹ ਬਣਨਾ ਹੀ ਅੱਜ ਤੇਰੇ ਵਾਸਤੇ ਪਕਵਾਨ।
ਤੇ ਨਹੀਂ ਤੇ ਕੰਮ ਕਰ ਹਾਂ, ਇਹਨੂੰ ਸੁੱਟਣਾ ਕਿਉਂ ਵਾ?
ਹਾਂ।
ਉਹਨੂੰ ਕਹਿ ਕਿ ਲਾ ਇਹਨੂੰ ਤੜਕਾ, ਆਪੇ ਦੋਵੇਂ ਜੀ ਖਾਂਦੇ ਰਹਿਣਗੇ, ਉਹਨੂੰ ਵੀ ਪਤਾ ਲੱਗੂ ਕਿ ਮੇਰੀ ਹੂਰ ਪਰੀ ਵਾਹਵਾ ਸਵਾਦ ਸਬਜ਼ੀਆਂ ਬਣਾਉਂਦੀ ਆ।
ਨਹੀਂ ਆਹ ਵੇਖ, ਆਹ ਤੇ ਅੰਨੇ ਬੰਦੇ ਨੂੰ ਵੀ ਪਤਾ ਵਾ ਵੀ ਧੋ ਦਈਏ ਤੇ ਆਹ ਕੰਮ ਹੁੰਦਾ ਵਾ। ਹਾਸਾ ਵੀ ਆਉਂਦਾ ਵਾ ਤੇ ਗੁੱਸਾ ਵੀ ਚੜਦਾ ਵਾ।
ਤੂੰ ਰਹਿਣ ਤੇ ਸੁੱਟਣਾ, ਆਪੇ ਖਾਣ ਤੇ ਪਤਾ ਤੇ ਲੱਗੂਗਾ ਸਾਨੂੰ ਜੋ ਆਂਦਾ ਕਿ ਐਵੇਂ ਉਹਦੇ ਮਗਰ ਪਏ ਰਹਿੰਦੇ ਆ।
ਗੱਲ ਵੈਸੇ ਨਾ ਸੱਚੀ ਆ।
ਆਪੇ ਖਾਣ ਦੇ, ਦਾਲ ਨਾਲ ਉਹਨੂੰ ਕੁਛ ਨਾ ਦੇ। ਮੈਂ ਵੀ ਦਾਲ ਨਾਲ ਰੋਟੀ ਖਾ ਲੈਣੀ, ਕੋਈ ਗੱਲ ਨਹੀਂ, ਰੋਟੀ ਖਾਣੀ ਆ, ਦਾਲ ਨਾਲ ਬੜੀ ਵਧੀਆ ਖਾਧੀ ਜਾਣੀ ਆ। ਤੂੰ ਹੋਰ ਕੁਛ ਨਾ ਬਣਾ ਤੇ ਉਹਨੂੰ ਕਹਿ ਕੇ ਆ ਤੜਕਾ ਲਾ ਲਾ ਇਹਨੂੰ।
ਇਹ ਤੇਰੀ ਗੱਲ ਠੀਕ ਆ। ਮੈਂ ਕਹਿੰਦੀ ਵੀ ਦਾਲ ਥੋੜੀ ਸੀ, ਅਸੀਂ ਤਾਂ ਖਾ ਲਈ ਦਾਲ ਦੇ ਨਾਲ। ਹੁਣ ਤੂੰ ਭਿੰਡੀਆਂ ਬਣਾ ਕੇ ਨਾ ਤੇ ਦੋਵੇਂ ਜੀ ਖਾ ਲਓ, ਭਲਾ ਕੀ ਰੰਗ ਲਾਉਂਦੀ ਆ। ਤੇ ਨਾਲੇ ਉਹ ਗਾੜੀਆਂ ਕੀ ਕਹਿੰਦਾ ਵਾ, ਉਹਨੇ ਨੀ ਨਵਦੀਪ ਕੂਣਾ, ਉਹਨੇ ਜਿੱਦਾਂ ਦੀ ਹੋਈ ਚੁੱਪ ਕਰਕੇ ਖਾ ਲੈਣੀ ਆ, ਉਹਦੀ ਘਰ ਦੀ ਨੇ ਬਣਾਉਣੀ ਆ।
ਗੱਲ ਤੇ ਤੇਰੀ ਠੀਕ ਆ ਭਾਬੀ, ਪਰ ਜਦੋਂ ਤੁਸੀਂ ਜਾਂ ਅਸੀਂ ਕੋਈ ਮੰਮੀ, ਉਦੋਂ ਤੇ ਬੜੇ ਨੱਕ ਚਾੜਦਾ ਹੁੰਦਾ ਸੀ ਚੀਜ਼ਾਂ ਤੇ ਲੂਣ ਵੱਧ ਤੇ ਇਦਾਂ। ਹੁਣ ਵੇਹਨੇ ਆ ਨਾ ਸਾਨੂੰ ਜੋ ਆਂਦਾ ਕਿ ਉਹਨੂੰ ਐਵੇਂ ਉਹਦੇ ਮਗਰ ਪਏ ਰਹਿੰਦੇ ਆ। ਫਿੱਕੀ ਬਣਾਵੇ, ਮਿੱਠੀ ਬਣਾਏ, ਜਿੱਦਾਂ ਦੀ ਮਰਜ਼ੀ ਕੌੜੀ ਕਰੇ, ਵੇਹਨੇ ਭਲਾ ਕੀ ਕਹਿੰਦਾ ਆ, ਪਤਾ ਲੱਗ ਜੂ।
ਚੱਲ ਠੀਕ ਆ, ਵਾਕਿਆ ਹੀ। ਚੱਲ ਤੂੰ ਬਹਿ, ਮੈਂ ਰੋਟੀ ਲਿਆਉਣੀ ਆ ਤੇਰੇ ਵਾਸਤੇ ਤੇ ਮੰਮੀ ਵਾਸਤੇ।
ਦਾਲ ਨਹੀਂ ਲੈ ਆਇਓ ਹੁਣ ਨਾ ਕੁਛ ਅੱਗੇ।
ਕੋਈ ਨੀ, ਮੈਂ ਦਾਲ ਹੀ ਲੈ ਆਉਂਦੀ ਆ।
ਚਲੋ ਠੀਕ ਆ, ਜਾਓ ਫਿਰ।
ਗੱਲ ਤੇ ਵੈਸੇ ਨਾ ਨਵਦੀਪ ਦੀ ਮੰਨਣ ਵਾਲੀ ਆ। ਉਹਨੂੰ ਕਹਿੰਦੀ ਦਾਲ ਥੋੜੀ ਆ, ਅਸੀਂ ਖਾ ਲਈ ਚੌਵਾਂ ਜਾਣਿਆਂ ਨੇ, ਆ ਬਣਾ ਭਿੰਡੀਆਂ, ਤੁਸੀਂ ਦੋਵੇਂ ਜੀ ਭਿੰਡੀਆਂ ਨਾ ਖਾ ਲਓ। ਹੁਣ ਵੇਖਨੀ ਆ ਵੀ ਤਰੀ ਵਾਲੀਆਂ ਬਣਾਉਂਦੀ ਆ ਕਿ ਸੁੱਕੀਆਂ ਬਣਾਉਂਦੀ ਆ। ਹਾਏ ਹਾਏ ਰੱਬਾ, ਹੱਦ ਹੀ ਹੋ ਗਈ ਆ।
ਦੀਪ, ਕੀ ਕਰਨ ਡਈ?
ਹਾਂਜੀ। ਕੁਛ ਨੀ, ਚਾਦਰ ਵਿਛਾਈ ਸੀ ਝਾੜ ਕੇ।
ਅੱਛਾ ਅੱਛਾ, ਕਰ ਲਿਆ ਕੰਮ ਕਾਰ ਜਿਹੜਾ ਕਰਨ ਵਾਲਾ?
ਹਾਂਜੀ। ਹਾਂ, ਬਸ ਹੋ ਗਿਆ। ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਹੈ। ਆਓ ਬੈਠੋ 2 ਮਿੰਟ, ਗੱਲ ਸੁਣੋ ਮੇਰੀ।
ਦੱਸੋ। ਕੀ ਗੱਲ ਕਰਨੀ?
ਗੱਲ ਕੀ ਕਰਨੀ, ਹੁਣ ਤੁਹਾਡੇ ਸਾਹਮਣੇ ਹੀ ਆ, ਸਾਰਾ ਦਿਨ ਤੇ ਵਿਹਲੇ ਰਹਿੰਦੇ ਆ, ਤੇ ਮੈਂ ਸੋਚਣੀ ਕਿ ਸਕੂਲ 'ਚ ਨਾ ਟੀਚਿੰਗ ਦੀ ਜੋਬ ਲੈ ਲਾਂ, ਤੇ ਮੈਨੂੰ ਨਾ ਕਿਤੇ ਸਕੂਲ ਲਵਾ ਦਿਓ ਤੁਸੀਂ।
ਸਕੂਲ ਲਵਾ ਦੋ?
ਹਾਂ।
ਤੇ ਵਿਹਲੀ ਕਿਹੜੀ ਗੱਲੋਂ ਲੈਣੀ, ਘਰ ਦੇ ਕੰਮ ਕਾਰ ਨਹੀਂ ਕਰਦੀ?
ਕੰਮ ਤੇ ਹੁੰਦੇ ਹੀ ਆ, ਹੁਣ ਸਾਰਾ ਦਿਨ ਕੰਮ ਥੋੜਾ ਨਾ ਹੁੰਦੇ ਆ। ਨਾਲੇ ਨਾ ਖਰਚਾ ਨਿਕਲੀ ਜਾਊਗਾ ਆਪਣਾ।
ਉਹ ਤੇਰੀ ਗੱਲ ਤੇ ਠੀਕ ਆ, ਪਰ ਬਾਕੀਆਂ ਨਾਲ ਸਲਾਹ ਕਰੂੰਗਾ ਤੇ ਫਿਰ ਹੀ ਆ, ਆਪਣੇ ਕੋਲੋਂ ਕਿੱਦਾਂ ਲਵਾ ਦਾਂ ਮੈਂ?
ਬਾਕੀਆਂ ਨਾਲ ਕੀ ਸਲਾਹ ਕਰਨੀ ਆ ਦੱਸ? ਹੁਣ ਆਪਾਂ ਕੋਈ ਆਪਸ 'ਚ ਸਲਾਹ ਨਹੀਂ ਕਰ ਸਕਦੇ? ਦਾ ਵੀ ਤੇ ਤੁਹਾਡੀ ਮੰਮੀ ਸਾਰਾ ਦਿਨ ਬੜਬੜ ਬੜੀ ਕਰਦੀ ਹੈ, ਤੇ ਉਹ ਜਿਹੜੀ ਆਈ ਆ ਚਵਲ, ਉਹ ਤੇ ਕੀ ਕੁਛ ਨਹੀਂ ਕਰਦੀ, ਤੁਹਾਨੂੰ ਪਤਾ ਹੀ ਹੈ ਤੁਹਾਡੀ ਭੈਣ।
ਵੇਖ ਲਾ ਫੇਰ ਤੂੰ ਹੁਣ ਕਿਦਾਂ ਦੀ ਬੋਲੀ ਬੋਲਣ ਡਈ ਆ।
ਫਿਰ ਮੈਨੂੰ ਗੁੱਸਾ ਚੜਦਾ, ਕੱਲ ਉਹਨੇ ਕਿੰਨਾ ਮੈਨੂੰ ਕਿਹਾ ਹੈ।
ਤੂੰ ਯਾਰ ਪੁਰਾਣੀਆਂ ਗੱਲਾਂ ਫੇਰ ਲੈ ਕੇ ਬੈਠੀ ਰਹਿੰਦੀ ਆ ਦੱਸ।
ਪੁਰਾਣੀਆਂ ਗੱਲਾਂ ਦੀ ਗੱਲ ਨਹੀਂ ਹੁੰਦੀ, ਮੈਨੂੰ ਬਹੁਤ ਗੁੱਸਾ ਹੈ, ਏਦਾਂ ਥੋੜ੍ਹਾ ਕਰਨੀ ਚਾਹੀਦੀ ਹੈ। ਤੇ ਮੈਂ ਇਹਨਾਂ ਤੋਂ ਦੁਖੀ ਹੋ ਗਿਆ ਨਾ, ਮੈਂ ਸੋਚਣੀ ਕਿ ਸਕੂਲ ਲੱਗ ਜਾਵਾਂ। ਕਮ ਸੇ
ਸਕੂਲ ਜਿਹੜਾ ਦੁਖੀ ਹੋ ਕੇ ਨੀ ਲੱਗਣ ਡਈ, ਮੈਨੂੰ ਲੱਗਦਾ ਵੀ ਕੰਮ ਤੋਂ ਲੱਗਣ ਡਈ ਆ ਵੀ ਜਿਹੜਾ ਕੰਮ ਕਰਨਾ ਪੈਂਦਾ ਵਾ।
ਉਹ ਕੰਮ ਨਹੀਂ, ਕੰਮ ਤੋਂ ਕਾਹਤੋਂ ਲੱਗਣਾ ਏ, ਦੀਦੀ ਦਾ ਸੁਭਾਅ ਤੇ ਠੀਕ ਹੀ ਆ ਨਾ, ਦੀਦੀ ਕਰ ਲੈਂਦੇ ਆ ਕੰਮ।
ਹੂੰ। ਉਹ ਯਾਰ ਕਰ ਤੇ ਲੈਂਦੇ, ਪਰ ਫਿਰ ਵੀ ਬੰਦਾ ਸੋਚਦਾ ਹੀ ਆ ਨਾ, ਭਾਬੀ ਨੇ ਤੇ ਕੰਮ ਕਰਨਾ ਹੀ ਆ, ਪਰ ਫਿਰ ਵੀ ਸੋਚਦੇ ਤੇ ਹੋਣਾ ਹੀ ਆ ਕਿ ਇੱਕ ਜਣਾ ਬੈਠਾ ਰਵੇ ਤੇ ਇੱਕ ਜਣਾ ਕੰਮ ਕਰੇ, ਇਦਾਂ ਥੋੜੀ ਗੱਲ ਬਣਨੀ ਆ। ਮੈਨੂੰ ਲੱਗਦਾ ਵਾ ਨਹੀਂ ਉਹ ਤੇ ਗੱਲ ਹੈ ਤੇਰੀ, ਪਰ ਮੈਨੂੰ ਲੱਗਦਾ ਕਿ ਕੰਮ ਤੋਂ ਬਚਣ ਦੀ ਮਾਰੀ ਤੂੰ ਕਹਿਣ ਡਈ ਆ ਵੀ ਸਕੂਲੇ ਲਾ ਦੋ।
ਉਹ ਕੰਮ ਤੇ ਮੈਂ ਕਰਦੀ ਆ, ਉਹ ਕੰਮ ਤੋਂ ਬਚਣ ਦੀ ਮਾਰੀ ਨਹੀਂ ਕਹਿਣੀ ਆ, ਕਮ ਸੇ ਕਮ ਇਹਨਾਂ ਦੀਆਂ ਸ਼ਕਲਾਂ ਵੇਖਣ ਨੂੰ ਤੇ ਨਹੀਂ ਮਿਲਣਗੀਆਂ ਰੋਜ਼।
ਅੱਛਾ, ਤੇ ਰਹਿਣਾ ਵੀ ਉੱਥੇ ਹੀ ਆ, ਆ ਜਾ ਕੇ ਆਉਣਾ ਤੇ ਘਰੇ ਹੀ ਆ ਨਾ ਫਿਰ।
ਚੱਲ ਸਵੇਰੇ ਬੰਦਾ ਜਾਏ, ਸਵੇਰੇ ਜਾਏ ਸ਼ਾਮੀ ਆਏ, ਸਾਰਾ ਦਿਨ ਬੰਦਾ ਆਰੇ ਲੱਗਾ ਰਹਿੰਦਾ, ਨਾਲੇ ਚਾਰ ਪੈਸੇ ਆਉਣਗੇ, ਕੋਈ ਆਪਣੇ ਖਰਚੇ ਕਰਾਂਗੇ ਤੇ ਕੁਛ ਸੇਵਿੰਗ ਕਰਾਂਗੇ।
ਉਹ ਚੱਲ ਤੇਰੀ ਗੱਲ ਠੀਕ ਆ, ਪਰ ਉਹਨਾਂ ਨਾਲ ਪਹਿਲਾਂ ਮੈਨੂੰ ਗੱਲ ਕਰਨੀ ਪੈਣੀ ਆ, ਮੰਮੀ ਨਾਲ ਤੇ ਭਾਬੀ ਹੋਣਾ ਨਾਲ ਵੀ।
ਫੇਰ ਤੇ ਪੱਕੀ ਨੌਕਰੀ ਲੱਗ ਗਈ ਮੇਰੀ ਸਰਕਾਰੀ, ਜੇ ਉਹਨਾਂ ਨਾਲ ਗੱਲ ਹੋ ਗਈ ਤੇ।
ਉਹ ਦੀਪ, ਉਹ ਤੇਰੀ ਗੱਲ ਠੀਕ ਆ ਕਿ ਸੇਵਿੰਗ ਵੀ ਹੋ ਜਾਂਦੀ ਆ, ਚੱਲ ਬੰਦਾ ਆਪਣੇ ਖਰਚੇ ਕਰ ਲੈਂਦਾ, ਪਰ ਤੈਨੂੰ ਗੱਲ ਦੱਸਾਂ, ਤੂੰ ਮੇਰੇ ਨਾਲ ਇਕੱਲੇ ਨਾਲ ਗੱਲ ਕਰਦੀ ਪਈ ਆ, ਤੈਨੂੰ ਬਾਕੀ ਸਾਰਿਆਂ ਨਾਲ ਬੁਲਾ ਕੇ ਫਿਰ ਗੱਲ ਕਰਨੀ ਚਾਹੀਦੀ।
ਮੈਂ ਇਹਨਾਂ ਨੇ ਸਾਰਿਆਂ ਨਾਲ, ਸਾਰੇ ਮੇਰੇ ਨਾਲ ਕੀ ਕੁਛ ਕਰਦੇ ਆ, ਉਹਨਾਂ ਨਾਲ ਗੱਲ ਕਰਾਂ, ਮੈਂ ਤੇ ਤੁਹਾਡੇ ਨਾਲ ਹੀ ਕਰਨੀ।
ਉਹ ਯਾਰ ਮੇਰੇ ਨਾਲ ਤੇ ਕਰਨੀ ਸੀ, ਪਰ ਇਦਾਂ ਦੇ ਡਿਸੀਜਨ ਜਿਹੜੇ ਆ ਨਾ ਸਾਰੀ ਫੈਮਿਲੀ 'ਚ ਬਹਿ ਕੇ ਲਈਦੇ ਆ।
ਚਲੋ ਠੀਕ ਆ, ਇੰਨੀ ਗੱਲ ਆ ਤੇ ਤੁਸੀਂ ਕਰ ਲਿਓ, ਘਰਦਿਆਂ ਨਾਲ ਸਲਾਹ ਕਰ ਲਿਓ ਤੁਸੀਂ, ਮੈਂ ਨਹੀਂ ਗੱਲ ਕਰਨੀ, ਤੁਸੀਂ ਆਪ ਹੀ ਗੱਲ ਕਰੋ।
ਆਹੋ ਮੈਂ ਗੱਲ ਕਰ ਲੂੰਗਾ, ਪਤਾ ਕੀ ਆ, ਵੱਡਿਆਂ ਦੀ ਇਹੋ ਜਿਹੇ ਕੰਮ ਵਿੱਚ ਸਲਾਹ ਲੈਣੀ ਜ਼ਰੂਰੀ ਆ, ਕਿਉਂਕਿ ਕੋਈ ਵੀ ਸਾਡੇ ਘਰ 'ਚ ਕੰਮ ਹੋਇਆ ਨਾ ਤੇ ਵੱਡਿਆਂ ਦੀ ਸਲਾਹ ਨਾਲ ਹੀ ਹੋਇਆ ਵਾ।
ਠੀਕ ਆ, ਕੋਈ ਨੀ, ਕਰ ਲਿਓ ਗੱਲ। ਹਾਂ ਠੀਕ ਆ, ਕਰ ਲਿਓ ਗੱਲ,
ਆਹੋ ਮੈਂ ਗੱਲ ਕਰੂੰਗਾ ਫਿਰ ਹੀ ਆ।
ਕੋਈ ਨੀ, ਕਰ ਲਿਓ ਗੱਲ ਮੰਮੀ।
ਵੈਸੇ ਇੱਕ ਗੱਲ ਆ, ਵਿਆਹ ਤੋਂ ਪਹਿਲਾਂ ਉੱਥੇ ਪੜ੍ਹਾਉਂਦੀ ਆ ਕਦੇ ਸਕੂਲੇ?
ਨਹੀਂ, ਉੱਥੇ ਤੇ ਇੰਨੀ ਨੌਬਤ ਹੀ ਨਹੀਂ ਆਈ।
ਤੇ ਮੇਰੀ ਗੱਲ ਸੁਣ, ਉਹਨਾਂ ਨੇ ਕਹਿਣਾ ਨਹੀਂ ਇਹ ਗੱਲ, ਜੇ ਵਿਆਹ ਤੋਂ ਪਹਿਲਾਂ ਕਿਤੇ ਪੜ੍ਹਾਉਂਦੀ ਹੁੰਦੀ ਤੇ ਫਿਰ ਮੈਂ ਉਹਨਾਂ ਨੂੰ ਕਹਿਣ ਦਾ, ਫਿਰ ਤੇ ਉਹਨਾਂ ਨੇ ਮੰਨ ਵੀ ਜਾਣਾ ਸੀ। ਹੁਣ ਤੂੰ ਪਹਿਲਾਂ ਕਿਤੇ ਲੱਗੀ ਨਹੀਂ ਰਹੀ, ਨਾ ਕਿਤੇ ਪੜ੍ਹਾਇਆ ਨਾ ਕੁਛ।
ਉਹ ਪਹਿਲੇ ਦੀ ਗੱਲ ਹੋਰ ਹੁੰਦੀ ਆ, ਚੱਲ ਹੁਣ ਮੈਂ ਕਹਿਣ ਆ ਲੱਗਣ ਵਾਸਤੇ, ਤੇ ਹੁਣ ਤੁਸੀਂ ਗੱਲ ਕਰ ਲਓ ਹਾਂ ਘਰਦਿਆਂ ਨਾਲ।
ਚੱਲ ਮੈਂ ਗੱਲ ਤੇ ਤਾਂ ਕਰ ਲੈਣਾ ਉਹਨਾਂ ਨਾਲ, ਜੇ ਮੰਨਣਗੇ ਤੇ ਫੇਰ।
ਠੀਕ ਆ, ਕੋਈ ਨੀ, ਗੱਲ ਕਰਕੇ ਤੇ ਵੇਖੋ, ਪਹਿਲੇ ਨਾ ਆਪਣੀਆਂ ਮਾਰੀ ਜਾਓ ਆਪਣੇ ਕੋਲੋਂ, ਪਹਿਲੇ ਗੱਲ ਕਰੋ।
ਉਹ ਚੱਲ ਮੈਂ ਗੱਲ ਕਰਕੇ ਵੇਖ ਲਾਂਗਾ ਉਹਨਾਂ ਨਾਲ। ਚੱਲ ਮੈਂ ਗੱਲ ਕਰ ਲੈਣਾ ਇੱਕ ਵਾਰੀ ਉਹਨਾਂ ਨਾਲ।
ਚਲੋ ਠੀਕ ਹੈ, ਕਰ ਲਿਓ ਗੱਲ।
ਹਾਂ ਠੀਕ, ਚੰਗਾ।
ਇਹਨਾਂ ਨੇ ਮੈਨੂੰ ਕਹਿ ਤੇ ਦਿੱਤਾ ਕਿ ਕੋਈ ਨੀ ਮੈਂ ਮੰਮੀ ਨਾਲ ਗੱਲ ਕਰ ਲੈਣਾ, ਪਰ ਨਾ ਇੱਕ ਗੱਲ ਆ, ਇਹਨਾਂ ਦੇ ਘਰ ਦੇ ਡਿਸੀਜਨ ਸਾਰੇ ਮੰਮੀ ਹੀ ਲੈਣਗੇ। ਜੇ ਨਾ ਇਹਨਾਂ ਨੇ ਮੰਮੀ ਕੋਲੋਂ ਪੁੱਛ ਲਿਆ ਨਾ, ਮੰਮੀ ਨੇ ਕੋਰੀ ਨਾ ਹੀ ਕਰਨੀ ਆ, ਮੰਮੀ ਨੇ ਤਾਂ ਮੈਨੂੰ ਸਰਕਾਰੀ ਨੌਕਰੀ ਲਵਾ ਦੇਣਾ, ਜਿਹੋ ਜਿਹਾ ਮੰਮੀ ਦਾ ਸੁਭਾਅ ਏ। ਇੱਕ ਗੱਲ ਹੈਗੀ ਆ, ਇਹ ਡਿਸੀਜਨ ਸਾਰੇ ਮੰਮੀ ਲੈਂਦੇ ਆ ਤੇ ਇੱਦਾਂ ਤੇ ਸਾਰੀ ਉਮਰ ਇਹਨਾਂ ਦੇ ਥੱਲੇ ਲੱਗੇ ਰਹਿਣਾ, ਜੋ ਇਹ ਕਹਿਣਗੇ ਉਹੀ ਕਰਨਾ, ਇੱਕ ਹਿਸਾਬ ਦੀ ਤੇ ਅਸੀਂ ਗੁਲਾਮ ਹੋ ਗਏ। ਤੇ ਮੈਂ ਇੱਦਾਂ ਜ਼ਿੰਦਗੀ ਨਹੀਂ ਕੱਟ ਸਕਦੀ, ਮੈਨੂੰ ਨਾ ਇਹਨਾਂ ਦਾ ਕੋਈ ਨਾ ਕੋਈ ਨਾ ਹਿਸਾਬ ਲਾਉਣਾ ਹੀ ਪੈਣਾ, ਕੁਛ ਨਾ ਕੁਛ ਸਕੀਮ ਘੜਨੀ ਪੈਣੀ ਹੈ, ਜਿਹੜਾ ਨਾ ਮੈਂ ਆਪਣੇ ਡਿਸੀਜਨ ਵੀ ਇਸ ਘਰ 'ਚ ਲੈ ਸਕਾਂ। ਇੱਕ ਮੇਰਾ ਬੰਦਾ ਹੈ, ਇਹ ਵੀ ਨਾ ਬਸ ਆਪਣੀ ਮਾਂ ਦੇ ਮਗਰ ਹੀ ਲੱਗਾ, ਜੇ ਮਾਂ ਨੇ ਕਹਿ ਤਾ ਬਹਿ ਜਾ ਤੇ ਇਹ ਬਹਿ ਜਾਂਦਾ। ਇਹ ਨਾ ਆਪਣਾ ਕੋਈ ਨਹੀਂ ਕਿ ਚੱਲ ਮੈਂ ਆਪਣੀ ਵਾਈਫ ਨਾਲ ਕੋਈ ਗੱਲ ਕਰ ਲਾਂ ਜਾਂ ਕੋਈ ਡਿਸੀਜਨ ਲੈ ਲਾਂ, ਚੱਲ ਕੋਈ ਨਹੀਂ, ਵੇਖਦੀ ਹਾਂ ਹੁਣ ਮਾਤਾ ਨਾਲ ਗੱਲ ਕਰਕੇ ਕਿਹੜਾ ਸੱਪ ਕੱਢਦੀ ਮਾਤਾ ਨਵਾਂ।
ਬਤਾਊਂ ਤੇ ਅੰਤਰੇ ਖਰਾਬ ਹੀ ਹੋ ਗਏ ਆ, ਹੈਂ ਵੇ ਸੜ ਹੀ ਗਏ ਨੇ ਬੂਟੇ।
ਮੰਮੀ, ਤੁਸੀਂ ਕਿੱਥੇ ਮੀਂਹ 'ਚ ਸਿਰ ਭੇਣ ਡੇ ਹੋ? ਇੱਧਰ ਆਓ।
ਨਹੀਂ, ਮੈਂ ਸਿਰ ਕੀ ਭੇਣਾ ਵਾ, ਮੈਂ ਡਈ ਹਾਂ ਬੂਟੇ ਬਤਾਊਆਂ ਦੇ ਵੇਖਣ। ਮੈਂ ਕਿਹਾ ਜੇ ਤੇ ਕੋਈ ਚੰਗੇ ਮੋਟੇ ਮੋਟੇ ਹੈਗੇ ਤੇ ਲਾਹ ਲੈਨੀ ਆ ਤੇ ਸਬਜ਼ੀ ਬਣਾ ਲਾਂਗੇ।
ਹਾਂ।
ਤੇ ਉਹ ਮੀਂਹ ਨਹੀਂ ਹਟਣ ਡਿਆ, ਕਰਨਾ ਕੀ ਆ ਮੀਂਹ ਦੇ ਵਿੱਚ ਬਾਹਰ।
ਮੀਂਹ ਆਹੋ ਵੇਖੋ ਕਿੰਨਾ ਆ, ਐ ਬਿਮਾਰ ਹੋਵੋਗੇ।
ਆਹੋ ਮੀਂਹ ਤੇ ਨਹੀਂ, ਉਹ ਵੇਖਣ ਗਈ ਹਾਂ ਮੈਂ, ਮੈਂ ਕੀ ਕਰਨਾ ਮੀਂਹ ਦੇ ਵਿੱਚ ਹੋਰ।
ਤੇ ਉਹ ਮੰਮੀ, ਮੈਂ ਨਾ ਜਰਾ ਕੁ ਸ਼ਹਿਰ ਚੱਲੀ ਸੀ, ਮੇਰੇ ਨਾ ਉੱਥੇ ਕੱਪੜੇ ਸੀਪਣੇ ਦਿੱਤੇ ਸੀ ਸੂਟ, ਤੇ ਉਹ ਸੀਪ ਗਏ ਆ ਤੇ ਮੈਂ ਫਿਰ ਲੈ ਆਵਾਂ।
ਅੱਛਾ, ਸੂਟ ਲੈਣ ਚੱਲੀ ਆ?
ਆਹੋ।
ਏਦਾਂ ਕਰ, ਚੱਲੀ ਤੇ ਤੂੰ ਹੈਗੀ ਆ ਤੇ ਤੈਨੂੰ ਮੈਂ ਥੋੜੇ ਜਿਹੇ ਪੈਸੇ ਦਿੰਨੀ ਆ ਤੇ ਆਪਣੀ ਮਰਜ਼ੀ ਦਾ ਸੂਟ ਲੈ ਆ, ਤੇ ਜਿੱਦਣ ਤੂੰ ਜਾਏਂਗੀ ਤੈਨੂੰ ਪੈਸੇ ਵੀ ਦੇ ਦਾਂਗੀ ਮੈਂ ਮੁੜ ਕੇ। ਭਰਾਵਾਂ ਪਰ ਮੇਰੇ ਜੀਂਦਿਆਂ ਹੀ ਆ ਪੁੱਤ, ਭਰਾਵਾਂ ਭਰਜਾਈਆਂ ਦਾ ਕੀ ਪਤਾ ਕਿਸੇ ਨੇ ਮੁੜ ਕੇ ਕੁਛ ਦੇਣਾ ਕਿ ਨਹੀਂ ਦੇਣਾ ਤੈਨੂੰ।
ਸੂਟ ਮੰਮੀ ਕੀ, ਸੂਟ ਤੇ ਓਦਾਂ ਮੇਰੇ ਕੋਲ ਬਥੇਰੇ ਪਏ ਆ, ਹੁਣ ਵੀ ਮੈਂ ਉੱਥੇ ਦੋ ਸੀਪਣੇ ਦਿੱਤੇ, ਉਹੀ ਲੈਣ ਚੱਲੀ ਆ। ਚੱਲ ਤੁਸੀਂ ਕਹਿੰਦੇ ਜੇ ਤੇ ਫਿਰ ਮੈਂ ਵੇਖ ਲੂੰਗੀ, ਜੇ ਮੈਨੂੰ ਚੰਗਾ ਲੱਗਾ ਤਾਂ ਮੈਂ ਲੈ ਲੂੰਗੀ। ਓਦਾਂ ਵਾਕਿਆ ਗੱਲ ਤਾਂ ਤੁਹਾਡੀ ਠੀਕ ਆ, ਤੁਹਾਡੇ ਜਿੰਦੇ ਜਿੰਦਾ ਹੀ ਆ।
ਹਾਂ।
ਹੁਣ ਵੱਡੇ ਵੀਰ ਹੋਣਾ ਕੋ ਤੇ ਭਾਬੀ ਹੋਣਾ ਕੋ ਤੇ ਮੈਨੂੰ ਆਸ ਹੈਗੀ ਆ, ਨਿੱਕੇ ਕੋ ਤਾਂ ਮੈਨੂੰ ਮਾਸਾ ਨਹੀਂ, ਕਿਉਂਕਿ ਤਾਂ ਮੈਨੂੰ ਪੁੱਛਣਗੇ, ਬੁਲਾਉਣਗੇ ਜਾਂ ਮੇਰੇ ਕੋਲ ਆਉਣਗੇ ਜਾਣਗੇ, ਉਹਨਾਂ ਤੋਂ ਨਹੀਂ ਹੈਗੀ ਮੈਨੂੰ ਆਸ, ਜਿੱਦਾਂ ਦੇ ਉਹਨੇ ਕੰਮ ਫੜੇ ਆ।
ਹੂੰ। ਪੁੱਤ ਫਿਕਰ ਨਾ ਤੂੰ ਕਰ, ਕੋਈ ਗੱਲ ਨਹੀਂ, ਮਹਾਰਾਜ ਨੇ ਸਭ ਕੁਝ ਚੰਗਾ ਕਰਨਾ। ਵੱਡੇ ਚੰਗੇ ਆ ਤੇ ਉਹ ਵੀ ਖਰੇ ਵੇਖ ਕੇ ਸ਼ਰਮੁਖ ਸ਼ਰਮੀ ਚੰਗੇ ਹੋ ਹੀ ਜਾਣ, ਅੱਜ ਨਹੀਂ ਤੇ ਕੱਲ।
ਆਹੋ, ਓਦਾਂ ਕਹਿੰਦੇ ਆ ਕਿ ਸਮੇਂ ਦੇ ਨਾਲ ਬੰਦਾ ਬਦਲ ਜਾਂਦਾ ਆ, ਗਾਂਹ ਵੇਖੋ ਹੁਣ ਕੀ ਬਣਦਾ ਆ।
ਆਹੋ, ਚਲੋ ਕੋਈ ਨੀ, ਮਹਾਰਾਜ ਘਰ ਹੀ ਤੈਨੂੰ ਦਵੇ ਤੇ ਜਿੰਨਾ ਚਿਰ ਮੈਂ ਜੀਨੀ ਓਨਾ ਚਿਰ ਤੇ ਤੂੰ ਧੀਏ ਲੈ, ਬਾਕੀ ਫਿਰ ਵੇਖੀ ਜਾਊਗੀ।
ਚੱਲ ਫਿਰ ਮੈਨੂੰ ਦੇ ਦਿਓ, ਆਉਣਾ ਹੈ ਕਿ ਮੀਂਹ ਜ਼ਿਆਦਾ ਹੋ ਜੇ।
ਆਹੋ ਚੱਲ ਮੈਂ ਦਿੰਨੀ ਆ ਕੱਢ ਕੇ ਅੰਦਰੋਂ।
ਆਹੋ, ਤੇ ਮੈਂ ਵੀ ਜਾਵਾਂ।
ਹਾਂ ਚੰਗਾ।
ਹੱਦ ਹੀ ਹੋ ਗਈ ਆ ਦੀਪ ਵਾਲੀ ਤੇ। ਹੁਣ ਨਵਾਂ ਹੀ ਕੰਮ ਛੇੜ ਛੜਿਆ ਇਹਨੇ ਫੇਰ, ਨੌਕਰੀ ਕਰਨੀ। ਲੈ ਦੱਸ, ਇਹ ਤੇ ਪਹਿਲਾਂ ਹੀ ਨਹੀਂ ਗਾਲਾਂ ਸੂਤਰ ਆਉਣ ਡੀਆਂ, ਕਦੀ ਆਹ ਕਰਨਾ ਕਦੀ ਉਹ ਕਰਨਾ ਵਾ। ਹੁਣ ਇਹਨਾਂ ਨੂੰ ਪੁੱਛਾਂ ਕਿੱਦਾਂ? ਜੇ ਮੈਂ ਮੰਮੀ ਨੂੰ ਪੁੱਛਣ ਗਿਆ, ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ, ਆ ਗਿਆ ਘਰ ਵਾਲੀ ਦੀ ਪੈਰਵਾਈ ਕਰਨ। ਇਹਦਾ ਸਾਥ ਦੇ ਕੇ ਤਾਂ ਅੱਗੇ ਮੈਂ ਬੜਾ ਫਸ ਗਿਆ। ਹੁਣ ਮੈਂ ਦੁਬਾਰਾ ਕਿੱਦਾਂ ਗੱਲ ਕਰਾਂ ਜਾ ਕੇ? ਨਾ ਕੀਤੀ ਤੇ ਇਹਨੇ ਲੜਾਈ ਪਾ ਛੱਡਣੀ ਹੈ। ਵਿਆਹ ਕਰਵਾ ਕੇ ਤੇ ਇਹਨਾਂ ਮੈਂ ਫਾਹਾ ਹੀ ਲਾ ਲਿਆ। ਇਹੋ ਜੇ ਕਿਤੇ ਇਹਨਾਂ ਦੇ ਕਹਿਣੇ ਤੇ ਕਰਵਾਇਆ ਹੁੰਦਾ ਨਾ, ਇਹਨਾਂ ਨੂੰ ਕਹਿਣ ਵਾਲਾ ਤੇ ਬਣਦਾ। ਆਪਣੀ ਮਰਜ਼ੀ ਨਾਲ ਕਰਵਾ ਕੇ ਨਾ, ਨਾ ਹੁਣ ਮੈਂ ਇੱਧਰ ਜੋਗਾ ਨਾ ਇੱਧਰ ਜੋਗਾ। ਹੁਣ ਇਹਨੇ ਵੀ ਨਹੀਂ ਗੱਲ ਛੱਡਣੀ ਉਹ, ਇਹਨੇ ਵੀ ਕਹਿਣਾ ਵੀ ਕਿਸੇ ਤਰੀਕੇ ਨਾਲ ਜਿੱਦਾਂ ਮਰਜ਼ੀ ਗੱਲ ਕਰੋ, ਕਰਨੀ ਵੀ ਪੈਣੀ ਹੈ ਹੁਣ। ਚੱਲ ਕਰਦਾ ਮੰਮੀ ਨਾਲ ਵੀ ਗੱਲ, ਪੈਣੀਆਂ ਤੇ ਆ ਜਾ ਕੇ ਗਾਲਾਂ ਹੀ ਆ, ਹੋਰ ਸੁਣ ਲਾਂਗੇ, ਹੋਰ ਕੀ ਕਰਨਾ।